ਜਿਹੜਾ ਵੀ ਮੇਰੇ ਕੋਲ ਘਰ ਜਾਂ ਦਫ਼ਤਰ ਆਉਂਦੇ ਆ ਕੰਮ ਕਰਾਉਣ ਲਈ, ਕਹਿਣ ਲਈ, ਉਹਨਾਂ ਨੂੰ ਮੈਂ ਉਹਨਾਂ ਨੂੰ ਕਦੀ ਕਿਸੇ ਨੂੰ ਇਹ ਨਹੀਂ ਪੁੱਛਿਆ ਵੀ ਤੁਸੀਂ ਕਾਂਗਰਸ ਪਾਰਟੀ ਦੇ ਆ, ਤੁਸੀਂ ਬੀਜੇਪੀ ਦੇ ਆ, ਤੁਸੀਂ ਅਕਾਲੀ ਦਲ ਦੇ ਆ, ਤੁਸੀਂ ਬੀਐਸਪੀ ਦੇ ਆ, ਨਾ, ਕਿਉਂਕਿ ਉਹ ਮੇਰੇ ਇੱਕ ਮੇਰੇ ਪਰਿਵਾਰ ਦੇ ਅੰਗ ਵਾ। ਅੱਜ ਦੀ ਡੇਟ ਦੇ ਵਿੱਚ ਵੀ ਅਸੀਂ ਹਰ ਮਹੀਨੇ ਅੱਠ ਤੋਂ ਨੌ ਦਸ ਪੈਨਸ਼ਨਾਂ ਲਵਾਉਂਦੇ ਆ।
ਹੂੰ
ਅਸੀਂ ਆਪ ਕਾਲ ਕਰਦੇ ਆ, ਮਤਲਬ ਵੀ ਤੁਸੀਂ ਸਾਡੇ ਕੋਲ ਜੇ ਕਿਸੇ ਦਾ ਬੁਢਾਪਾ ਪੈਨਸ਼ਨ ਅਠਵੰਜਾ ਸਾਲ ਦੇ ਲੇਡੀਜ਼ ਹੋ ਗਏ ਜਾਂ ਪੈਂਹਠ ਸਾਲ ਦੇ ਬਜ਼ੁਰਗ ਹੋ ਗਏ, ਉਹ ਆਓ ਤੇ ਪੇਪਰ ਦਿਓ, ਅਸੀਂ ਤੁਹਾਡੇ ਪੇਪਰ ਭਰ ਕੇ ਜਮ੍ਹਾਂ ਕਰਾਂਗੇ, ਤੁਹਾਡੀ ਪੰਦਰਾਂ ਸੌ ਪੈਨਸ਼ਨ ਲਵਾਈਏ। ਨੀਲੇ ਕਾਰਡ ਅਸੀਂ ਕਰੋਨਾ ਟਾਈਮ ਤੇ ਨੀਲੇ ਕਾਰਡ ਪਰ ਛੇ ਸੌ ਪਰਿਵਾਰ ਆ ਸਾਡਾ ਇੱਥੇ, ਅਸੀਂ ਪੰਜ ਸੌ ਚਾਰ ਪਰਿਵਾਰਾਂ ਦੇ ਨੀਲੇ ਕਾਰਡ ਬਣਾਏ।
ਲੋਕ ਬਾਕੀਆਂ ਨੂੰ ਛੱਡ ਕੇ ਤੁਹਾਨੂੰ ਵੋਟ ਕਿਉਂ ਪਾਉਣ?
ਕਿਉਂਕਿ ਮੈਂ ਜਿਹੜੇ ਨੌ ਦਸ ਸਾਲ ਉਹਨਾਂ ਨੂੰ ਉਹਨਾਂ ਦੇ ਕੰਮ ਕੀਤੇ ਆ, ਉਹਨਾਂ ਦੀਆਂ ਦੁੱਖ ਤਕਲੀਫਾਂ ਵਿੱਚ ਹਰ ਟਾਈਮ ਖੜਾ ਹੋਇਆ ਵਾਂ। ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਮੈਨੂੰ ਇਦਾਂ ਲੱਗਦਾ ਮੇਰੇ ਬੱਚੇ ਦੀ ਆ ਜਾਂ ਮੇਰੀ ਭੈਣ ਦੀ ਆ ਜਾਂ ਮੇਰੀ ਮਾਂ ਦੀ ਆ ਜਾਂ ਮੇਰੇ ਭਰਾ ਦੀ ਪ੍ਰੋਬਲਮ ਆ।
ਸੋ ਇਸ ਵੇਲੇ ਫਗਵਾੜਾ ਨਗਰ ਨਿਗਮ ਚੋਣਾਂ ਸਿਖਰ ਤੇ ਪਹੁੰਚ ਚੁੱਕੀਆਂ, ਸਾਰੀ ਸਿਆਸੀ ਪਾਰਟੀਆਂ ਦੇ ਉਮੀਦਵਾਰ ਆਪਣਾ ਪੂਰੀ ਜ਼ੋਰ ਜਮਾਈ ਕਰ ਰਹੇ ਆ ਤੇ ਅੱਜ ਮੈਂ ਤੁਹਾਨੂੰ ਇਹੋ ਜਿਹੀ ਸ਼ਖਸੀਅਤ ਨਾਲ ਮਿਲਾਉਣ ਜਾ ਰਿਹਾ ਜਿਹੜੇ ਆਪਣੇ ਵਾਰਡ ਦੇ ਵਿੱਚ ਪਿਛਲੇ ਪੰਦਰਾਂ ਸਾਲਾਂ ਤੋਂ ਬਿਨਾਂ ਕਿਸੇ ਭੇਦਭਾਵ, ਬਿਨਾਂ ਕਿਸੇ ਪਾਰਟੀ ਨੂੰ ਦੇਖਦੇ ਹੋਏ ਲੋਕਾਂ ਦੀ ਸੇਵਾ ਕਰਦੇ ਆ ਰਹੇ ਆ। ਚਾਹੇ ਆਪਾਂ ਕਰੋਨਾ ਕਾਲ ਦੀ ਗੱਲ ਕਰੀਏ, ਕਰੋਨਾ ਕਾਲ ਦੇ ਵਿੱਚ ਲੋਕਾਂ ਦੇ ਘਰ ਘਰ ਰਾਸ਼ਨ ਪਹੁੰਚਾਉਣਾ, ਲੋਕਾਂ ਨੂੰ ਮੈਡੀਸਨ ਪਹੁੰਚਾਉਣੀਆਂ, ਲੋਕਾਂ ਨੂੰ ਸੈਨੀਟਾਈਜ਼ ਦੇਣੇ ਜਾਂ ਕੋਈ ਵੀ ਬਜ਼ੁਰਗਾਂ ਨੂੰ ਦਿੱਕਤ ਆਈ ਤਾਂ ਉਹਨਾਂ ਨੇ ਹਿੱਕ ਡਾਹ ਕੇ ਲੋਕਾਂ ਦੀ ਮਦਦ ਕੀਤੀ। ਚਾਹੇ ਆਪਾਂ ਗੱਲ ਕਰ ਲਈਏ, ਜੇ ਆਪਾਂ ਨੀਲੇ ਕਾਰਡਾਂ ਦੀ ਗੱਲ ਕਰ ਲਈਏ, ਪੈਨਸ਼ਨ ਦੀ ਗੱਲ ਕਰ ਲਈਏ, ਮਤਲਬ ਜ਼ੀਰੋ ਤੋਂ ਲੈ ਕੇ ਸੌ ਤੱਕ ਕੋਈ ਵੀ ਕੰਮ ਆਇਆ ਤਾਂ ਉਹਨਾਂ ਨੇ, ਜੇ ਇਹ ਗੱਲ ਕਹਿਣੀ ਚਾਹੀਏ ਵੀ ਮੇਰਾ ਵਾਰਡ ਮੇਰਾ ਪਰਿਵਾਰ, ਤਾਂ ਇਹਨਾਂ ਤੇ ਢੁਕਦੀ ਆ ਤੇ ਲੋਕ ਇਸ ਵੇਲੇ ਇਹਨਾਂ ਨਾਲ ਇਦਾਂ ਰੁਝਾਨ ਦੇ ਰਹੇ ਆ। ਖਾਸ ਦੇਖਣ ਨੂੰ ਇਹ ਮਿਲ ਰਿਹਾ, ਜਦੋਂ ਇਹ ਘਰ ਜਾ ਕੇ ਬੈਲ ਮਾਰਦੇ ਆ, ਲੋਕਾਂ ਨੂੰ ਮਿਲ ਰਹੇ ਆ, ਵੋਟ ਮੰਗਣ ਜਾ ਰਹੇ ਆ ਤੇ ਲੋਕ ਵੀ ਅੱਡੀਆਂ ਚੱਕ ਕੇ ਜ਼ੋਰ ਲਾਉਣ ਲਈ ਤਿਆਰ ਆ ਤੇ ਹਨੇਰੀ ਵਾਰਡ ਨੰਬਰ ਪੰਦਰਾਂ ਦੇ ਵਿੱਚ ਇੱਕ ਪਾਸੜ ਹੁੰਦੀ ਦਿਖਾਈ ਦੇ ਰਹੀ ਆ। ਗੱਲਬਾਤ ਕਰਨ ਜਾ ਰਹੇ ਆ ਗੁਰਜੀਤਪਾਲ ਵਾਲੀਆ ਜੀ, ਜਿਹੜੇ ਕਾਂਗਰਸ ਸੀਨੀਅਰ ਲੀਡਰ ਹੈ, ਜਿਨ੍ਹਾਂ ਦੇ ਧਰਮ ਪਤਨੀ ਇਸ ਵੇਲੇ ਇਲੈਕਸ਼ਨ ਲੜ ਰਹੇ ਆ। ਸਰ, ਦੇਖਿਆ ਜਦੋਂ ਅਸੀਂ ਸਰਵੇ ਕਰ ਰਹੇ ਆ, ਵਾਰਡ ਦੇ ਵਿੱਚ ਜਾ ਰਹੇ ਆ, ਪਿਆਰ ਬੜਾ ਦੇ ਰਹੇ ਆ ਲੋਕ ਤੇ ਲੋਕ ਕਹਿੰਦੇ ਆ ਵੀ ਇਸ ਵੇਲੇ ਤਾਂ ਹੱਕਦਾਰ ਗੁਰਜੀਤ ਵਾਲੀਆ ਵੀ ਜਿਨ੍ਹਾਂ ਨੇ ਅ, ਪੰਦਰਾਂ ਸਾਲਾਂ ਤੋਂ ਸਾਡੀ ਸੇਵਾ ਕੀਤੀ ਆ ਤੇ ਹੁਣ ਅਸੀਂ ਆਪਣੀ ਇੱਕ ਵੋਟ ਦੇ ਨਾਲ ਉਹਨਾਂ ਨੂੰ ਆਪਣਾ ਕੌਂਸਲਰ ਬਣਾਵਾਂਗੇ ਤੇ ਅਸੀਂ ਇਹਨਾਂ ਤੋਂ ਪੰਜ ਸਾਲ ਸੇਵਾ ਲਵਾਂਗੇ।
ਅਹ ਪਹਿਲਾਂ ਤਾਂ ਮੈਂ ਤੁਹਾਨੂੰ ਹਰਦੀਪ ਤੱਗੜ ਜੀ, Saanjh Tv ਕਰ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਵਾਂ ਜਿਹੜੇ ਤੁਸੀਂ ਸਾਡੇ ਵਾਰਡ ਵਿੱਚ ਆਏ ਆ, ਕਿਉਂਕਿ ਮੀਡੀਆ ਦੇ ਨਾਲ ਹੀ ਜਿਹੜਾ ਰੂਬਰੂ ਹੋ ਕੇ ਹੀ ਲੋਕਾਂ ਤੱਕ ਪਹੁੰਚਾਇਆ ਜਾ ਸਕਦਾ ਵਾ ਆ ਜਿਹੜੀ ਸਾਡੀਆਂ ਗੱਲਾਂ ਬਾਤਾਂ ਵਾ। ਤੇ ਜਿਹੜੀ ਗੱਲ ਆ ਪੰਦਰਾਂ ਨੰਬਰ ਵਾਰਡ ਦੀ, ਕਿਉਂਕਿ ਜਦੋਂ ਤੋਂ ਮੈਂ ਇਸ ਵਾਰਡ ਦੀ ਸੇਵਾ ਕਰ ਰਿਹਾ ਤੇ ਮੈਨੂੰ ਇਹੋ ਜਿਹਾ ਅਨੁਭਵ ਔਰ ਆਨੰਦ ਆਉਂਦਾ ਵਾ ਕਿ ਜਿਵੇਂ ਮੈਂ ਆਪਣੇ ਪਰਿਵਾਰ ਦੇ ਵਿੱਚ ਵਿਚਰ ਰਿਹਾ ਵਾਂ, ਔਰ ਮੈਨੂੰ ਉੱਥੇ ਕੋਈ ਵੀ ਇਹੋ ਜਿਹਾ ਨਹੀਂ ਲੱਗਦਾ ਵੀ ਜਿੰਨਾ ਜਿਹੜਾ ਮੈਨੂੰ ਕਿਸੇ ਹੋਰ ਪਾਰਟੀ ਦਾ, ਮੈਨੂੰ ਸਿਰਫ ਲੱਗਦਾ ਆ ਵੀ ਮੇਰੇ ਵਾਰਡ ਨੰਬਰ ਪੰਦਰਾਂ ਦੇ ਜਿਹੜੇ ਨਿਵਾਸੀ ਆ ਉਹ ਮੇਰੇ ਘਰ ਦੇ ਆ, ਮੇਰੇ ਦਿਲ 'ਚ ਵਾ, ਮੇਰੇ ਪਰਿਵਾਰ ਦੇ ਮੈਂਬਰ ਆ। ਤੇ ਮੈਂ ਉਹਨਾਂ ਨੂੰ ਇਹੀ ਦੇਖ ਕੇ ਜਿਹੜਾ ਵੀ ਮੇਰੇ ਕੋਲ ਘਰ ਜਾਂ ਦਫ਼ਤਰ ਆਉਂਦੇ ਆ ਕੰਮ ਕਰਾਉਣ ਲਈ, ਕਹਿਣ ਲਈ, ਉਹਨਾਂ ਨੂੰ ਮੈਂ ਉਹਨਾਂ ਨੂੰ ਕਦੀ ਕਿਸੇ ਨੂੰ ਇਹ ਨਹੀਂ ਪੁੱਛਿਆ ਵੀ ਤੁਸੀਂ ਕਾਂਗਰਸ ਪਾਰਟੀ ਦੇ ਆ, ਤੁਸੀਂ ਬੀਜੇਪੀ ਦੇ ਆ, ਤੁਸੀਂ ਅਕਾਲੀ ਦਲ ਦੇ ਆ, ਤੁਸੀਂ ਬੀਐਸਪੀ ਦੇ ਆ, ਨਾ, ਕਿਉਂਕਿ ਉਹ ਮੇਰੇ ਇੱਕ ਮੇਰੇ ਪਰਿਵਾਰ ਦੇ ਅੰਗ ਵਾ ਤੇ ਮੈਨੂੰ ਨੌ ਦਸ ਸਾਲਾਂ ਦੇ ਵਿੱਚ ਉਹਨਾਂ ਨੇ ਇੰਨਾ ਪਿਆਰ ਦਿੱਤਾ ਵੀ ਮੈਨੂੰ ਅੱਜ ਅੱਜ ਵੀ ਮੈਂ ਦੋ ਜਦੋਂ ਡੋਰ ਟੂ ਡੋਰ ਕਰਦਾ ਵਾਂ ਤੇ ਮੇਰੀ ਅੱਖਾਂ 'ਚ ਪਾਣੀ ਆ ਜਾਂਦਾ ਜਦੋਂ ਉਹ ਕਹਿੰਦੇ ਤੁਹਾਨੂੰ ਆਉਣ ਦੀ ਲੋੜ ਆ ਵੀ ਤੁਸੀਂ ਸਾਡਾ ਕਰੋਨਾ ਕਾਲ ਦੇ ਵਿੱਚ ਇੰਨਾ ਸਾਥ ਦਿੱਤਾ, ਇੰਨੇ ਕੈਂਪ ਲਗਾਏ, ਇੰਨੀ ਮੈਡੀਸਨ ਦਿੱਤੀ, ਇੰਨੀ ਸਮੱਗਰੀ, ਰਾਹਤ ਸਮੱਗਰੀ ਜਿਹੜੀ ਸਰਕਾਰ ਵੱਲੋਂ ਆਈ ਉਹ ਸਾਡੇ ਘਰਾਂ 'ਚ ਪਹੁੰਚਾਈ।
ਹੂੰ
ਤੇ ਪੈਨਸ਼ਨਾਂ ਵੱਲੋਂ ਅਸੀਂ ਹਰ ਮਹੀਨੇ ਅਸੀਂ ਆਪਣੇ ਗਰੁੱਪ ਨੂੰ ਭੇਜੀਦਾ ਵਾ ਵੀ ਜਿਹਦੀ ਅਠਵੰਜਾ ਸਾਲ ਦੀ ਉਮਰ ਲੇਡੀਜ਼ ਦੀ ਹੋ ਗਈ ਉਹ ਆਪਣੇ ਡਾਕੂਮੈਂਟ ਲੈ ਕੇ ਆਵੇ ਤੇ ਅਸੀਂ ਉਹਦੀ ਪੈਨਸ਼ਨ ਲਵਾਈਏ।
ਬਾਲੀ ਸਾਹਿਬ, ਇੱਕ ਗੱਲ ਹੋਰ ਬੜੀ ਦੇਖੀ ਪਿਛਲੇ ਦਿਨਾਂ ਦੇ ਵਿੱਚ, ਤੁਸੀਂ ਵਾਰਡ ਦੇ ਵਿੱਚ ਆਪਣਾ ਉਦਘਾਟਨ ਕੀਤਾ ਦਫ਼ਤਰ ਦਾ, ਇੱਕ ਰੈਲੀ ਦਾ ਰੂਪ ਹੀ ਧਾਰ ਦਿੱਤਾ, ਜਿਵੇਂ ਇੱਕ ਨੁੱਕੜ ਰੈਲੀ ਹੁੰਦੀ ਆ ਜਾਂ ਮੀਟਿੰਗ ਹੁੰਦੀ ਆ, ਇਕੱਠ ਬੜਾ ਦੇਖਣ ਨੂੰ ਮਿਲਿਆ, ਉਹ ਬੜਾ ਜ਼ਬਰਦਸਤ ਦੇਖਣ ਨੂੰ ਮਿਲਿਆ। ਖਾਸ ਤੌਰ ਤੇ ਲੇਡੀਜ਼ ਵੀ ਕਾਫੀ ਸੀ ਤੇ ਜੈਂਟਸ ਤੇ ਯੂਥ ਬੜਾ ਸੀ।
ਇਹ ਸਰ, ਜੇ ਮੈਂ ਕਿਸੇ ਨੂੰ ਪਿਆਰ ਕਰਦਾ ਵਾਂ ਤੇ ਮੈਨੂੰ ਵੀ ਲੋਕ ਉਨਾ ਪਿਆਰ ਕਰਦੇ ਆ। ਮੈਂ ਥੋੜੇ ਜਿਹੇ ਬੰਦਿਆਂ ਨੂੰ ਫੋਨ ਕੀਤਾ ਸੀ, ਦਸ ਬਾਰਾਂ ਪੰਦਰਾਂ ਬੰਦਿਆਂ ਨੂੰ, ਬਾਕੀ ਮੈਂ WhatsApp ਤੇ ਆਡੀਓ ਮੈਸੇਜ ਕੀਤਾ ਸੀ ਵੀ ਮੈਂ ਇੰਨੇ ਵਜੇ ਬਾਰਾਂ ਵਜੇ ਆਪਣੇ ਦਫ਼ਤਰ ਦਾ ਉਦਘਾਟਨ ਕਰਨਾ ਤੇ ਸਾਡੇ ਗੁਰੂ ਮਹਾਰਾਜ ਜੀ ਕੁਟੀਆ ਵਾਲੇ ਬਾਈ ਜੀ ਆ ਰਹੇ ਆ ਤੇ ਨਾਲ ਐਮਐਲਏ ਸਾਹਿਬ ਆ ਰਹੇ, ਨਾਲ ਸੋਢੀ ਸਾਹਿਬ ਆ ਰਹੇ, ਸੋਢੀ ਜਿਹੜੇ ਸਪੈਸ਼ਲ ਅਮਰੀਕਾ ਤੋਂ ਸਾਡੇ ਇਲੈਕਸ਼ਨ ਲਈ ਆਏ ਆ ਔਰ ਮੇਰੇ ਨਾਲ ਚਲੋ ਪਰਸਨਲੀ ਪਿਆਰ ਵੀ ਆ, ਮੇਰੇ ਭਰਾਵਾਂ ਵਾਂਗੂ ਆ, ਤੇ ਐਮਐਲਏ ਸਾਹਿਬ ਵੀ ਸਾਨੂੰ ਉਨਾ ਪਿਆਰ ਦਿੰਦੇ ਆ ਤੇ ਬਾਈ ਜੀ ਨੇ ਸਾਨੂੰ ਆਸ਼ੀਰਵਾਦ ਦਿੱਤਾ। ਤੇ ਅਸੀਂ ਜਦੋਂ ਬਾਈ ਜੀ ਆਣੇ ਸੀ ਤੇ ਮੇਰੇ ਹਿਸਾਬ ਨਾਲ ਸੌ ਸਵਾ ਸੌ ਲੇਡੀਜ਼ ਪਹਿਲਾਂ ਸੀਗੇ ਬੈਠੇ ਔਰ ਜੈਂਟਸ ਸੀਗੇ ਸਾਰੇ ਆਏ, ਯੂਥ ਜਿਹੜੇ ਬੱਚੇ ਸਾਡੇ ਭਰਾ ਵਾ, ਛੋਟੇ ਪੁੱਤ ਵਾ, ਮੇਰੀ ਭੈਣਾਂ, ਸਾਰੇ ਆ ਕੇ ਪਹਿਲੇ ਬੈਠੇ ਸੀਗੇ।
ਬਾਲੀ ਸਾਹਿਬ, ਸਿੱਧੋ ਸਿੱਧਾ ਸਵਾਲ ਆ, ਇੱਥੇ ਭਾਜਪਾ ਦਾ ਕੈਂਡੀਡੇਟ ਵੀ ਆ, ਇੱਥੇ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਵੀ ਆ, ਤੁਸੀਂ ਕਾਂਗਰਸ ਤੋਂ, ਲੋਕ ਬਾਕੀਆਂ ਨੂੰ ਛੱਡ ਕੇ ਤੁਹਾਨੂੰ ਵੋਟ ਕਿਉਂ ਪਾਉਣ?
ਕਿਉਂਕਿ ਮੈਂ ਜਿਹੜੇ ਨੌ ਦਸ ਸਾਲ ਉਹਨਾਂ ਨੂੰ ਉਹਨਾਂ ਦੇ ਕੰਮ ਕੀਤੇ ਆ, ਉਹਨਾਂ ਦੀਆਂ ਦੁੱਖ ਤਕਲੀਫਾਂ ਵਿੱਚ ਹਰ ਟਾਈਮ ਖੜਾ ਹੋਇਆ ਵਾਂ। ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਉਹ ਮੈਨੂੰ ਇਦਾਂ ਲੱਗਦਾ ਮੇਰੇ ਬੱਚੇ ਦੀ ਆ ਜਾਂ ਮੇਰੀ ਭੈਣ ਦੀ ਆ ਜਾਂ ਮੇਰੀ ਮਾਂ ਦੀ ਆ ਜਾਂ ਮੇਰੇ ਭਰਾ ਦੀ ਪ੍ਰੋਬਲਮ ਆ, ਤੇ ਮੈਂ ਉਹ ਉਸ ਐਂਗਲ ਨਾਲ ਉਹਨਾਂ ਦਾ ਹੱਲ ਕਰਨ ਦੀ ਕੋਸ਼ਿਸ਼ ਕਰਦਾ ਵਾਂ, ਨਾ ਕਿ ਮੈਂ ਉਹਨਾਂ ਨੂੰ ਸਮਝਦਾ ਮੇਰੇ ਵਾਰਡ ਦੇ ਉਹ ਨਿਵਾਸੀ ਆ ਜਾਂ ਮੈਂ ਮੈਨੂੰ ਮੈਨੂੰ ਦੂਜੀ ਪਾਰਟੀ ਕੋਈ ਵੀ ਪਾਰਟੀ ਦੇ ਬੰਦੇ ਆ। ਮਤਲਬ ਬਸ ਇਦਾਂ ਲੱਗਦਾ ਵੀ ਮੈਂ ਮੇਰੇ ਆਪਣੇ ਫੈਮਿਲੀ ਦੇ ਮੈਂਬਰ ਨੂੰ ਕੋਈ ਦੁੱਖ ਤਕਲੀਫ ਆਈ ਆ ਤੇ ਮੈਨੂੰ ਉਹਦੇ ਵਿੱਚ ਵੱਧ ਤੋਂ ਵੱਧ ਉਹਨਾਂ ਦੀ ਮਦਦ ਕਰਨੀ ਦੀ ਲੋੜ ਆ, ਸ਼ਰੀਕ ਹੋਣ ਦੀ ਲੋੜ ਆ, ਕਿਉਂਕਿ ਜੇ ਮੈਂ ਜਾਊਂਗਾ ਉਹਨਾਂ ਦਾ ਹੌਸਲਾ ਵਧਣਾ।
ਸੋ ਵੋਟਰਾਂ ਕੋਲ ਜਾਂਦੇ ਹੋ, ਵੋਟਰਾਂ ਦੀ ਡਿਮਾਂਡ ਕੀ ਹੁੰਦੀ ਹੈ ਵੀ ਹਾਂ ਵੀ ਤੁਹਾਨੂੰ ਅਸੀਂ ਵੋਟ ਪਾਵਾਂਗੇ, ਕੌਂਸਲ ਬਣਾਵਾਂਗੇ, ਪਰ ਸਾਡੇ ਵਾਰਡ ਦੇ ਆ ਕੰਮ ਰੁਕਿਆ, ਪਹਿਲ ਦੇ ਆਧਾਰ ਤੇ ਕਰੋ?
ਤੱਗੜ ਸਾਹਿਬ, ਹੁਣ ਤਾਂ ਸਿਰਫ ਇੰਨੀ ਹੈ ਲੋਕਾਂ ਦੀ, ਕਿਉਂਕਿ ਨੌ ਸਾਲ ਅੱਠ ਨੌ ਸਾਲ ਵੇਟ ਕੀਤੀ ਉਹਨਾਂ ਨੇ ਵੀ ਐਮਸੀ ਇਲੈਕਸ਼ਨ ਹੋਣ, ਤੇ ਹੁਣ ਤਾਂ ਉਹਨਾਂ ਦੇ ਇੱਕੋ ਹੀ ਆ ਵੀ ਅਸੀਂ ਤੁਹਾਨੂੰ ਪਰਮਜੀਤ ਕੌਰ ਵਾਲੀਆ ਨੂੰ ਐਮਸੀ ਬਣਾ ਕੇ ਨਗਰ ਕੌਂਸਲ ਵਿੱਚ ਭੇਜਣਾ ਤੇ ਜਿਹੜੇ ਸਾਡੇ ਵਾਰਡ ਦੇ ਕੰਮ ਨਵੇਂ ਕਰਾਣੇ ਆ ਉਹ ਅਸੀਂ ਉਹਨਾਂ ਦੇ ਥਰੂ ਹੀ ਕਰਵਾਉਣੇ ਆ, ਕਿਉਂਕਿ ਅਸੀਂ ਨੌ ਸਾਲ ਅਸੀਂ ਵਾਰਡ ਦੀ ਸੇਵਾ ਕੀਤੀ ਆ, ਤਨ ਮਨ ਧਨ ਦੇ ਨਾਲ ਕੀਤੀ ਆ, ਕਿਉਂਕਿ ਅਸੀਂ ਕਿਸੇ ਦੇ ਪੱਖਪਾਤੀ ਨਹੀਂ।
ਹੂੰ
ਤੇ ਅਸੀਂ ਚਾਹੁੰਦੇ ਵੀ ਸਾਡੇ ਜਿਹੜੇ ਵਾਰਡ ਦੇ ਆ ਉਹ ਜੋ ਜਦੋਂ ਅਸੀਂ ਬਣ ਵੀ ਗਏ, ਜਿਹੜੀਆਂ ਵੀ ਗਲੀਆਂ ਮੁਹੱਲੇ ਜਾਂ ਉਹਨਾਂ ਦੇ ਉਹਨਾਂ ਦੇ ਕੋਲ ਪੁੱਛਣਾ ਵੀ ਤੁਸੀਂ ਦੱਸੋ ਕੰਮ ਕਿਹੜੇ ਕਰਨੇ ਆ, ਉਹਨਾਂ ਦੇ ਪੁੱਛਣ ਤੇ ਹੀ ਕੰਮ ਹੋਣੇ ਆ। ਮੇਰੇ ਮੈਂ ਕਹਿ ਆਪ ਕਹੂੰਗਾ ਨਹੀਂ ਹੋਣਾ, ਜਦੋਂ ਉਹ ਕਹੋਗੇ ਵੀ ਗੁਰਜੀਤ ਆਹ ਕੰਮ ਕਰਾ ਦਿਓ, ਪਰਮਜੀਤ ਆਹ ਕੰਮ ਕਰਾ ਦਿਓ, ਉਹੀ ਹੀ ਕੰਮ ਹੋਊਗੇ।
ਮਤਲਬ ਵੋਟਰਾਂ ਦੀ ਸਲਾਹ ਲੈ ਕੇ ਕੰਮ ਹੋਣਗੇ ਬਾਹਰ 'ਚ, ਇਹ ਨਹੀਂ ਵੀ ਕਿਸੇ ਨੂੰ ਅਣਗੌਲਿਆ ਨਹੀਂ ਕੀਤਾ ਜਾਊਗਾ।
ਹਾਂ ਹਾਂ, ਨਾ ਨਾ ਨਾ, ਅਨਗੋਲ ਅਨਗੋਲ ਤਾਂ ਮੇਰਾ ਪਰਿਵਾਰ ਆ, ਅਨਗੋਲ ਤਾਂ ਮੈਂ ਤਾਂ ਕਰੂੰਗਾ ਜੇ ਮੇਰੇ ਉਹ ਬਾਹਰਲੇ ਹੋਣ, ਮੇਰਾ ਉਹ ਪਰਿਵਾਰ ਦੇ ਅੰਗ ਵਾ, ਇਸ ਕਰਕੇ ਮੈਂ ਉਹਨਾਂ ਨੂੰ ਅਣਗੋਲ ਨਹੀਂ ਸਕਦਾ।
ਹੂੰ
ਉਹਨਾਂ ਦੀਆਂ ਜੋ ਦਿਸ਼ਾ ਨਿਰਦੇਸ਼ ਹੋਣੇ ਆ, ਉਹਨਾਂ ਨੇ ਦੱਸਣਾ ਵਾ ਵੀ ਆਹ ਮੇਰੇ ਸਾਡੇ ਕੰਮ ਆ, ਆਹ ਕੰਮ ਕਰਾਣੇ। ਉਹ ਜਿਹਦਾ ਜਿਸ ਗਲੀ 'ਚ ਵੀ ਜਾਣਾ, ਉਹਨਾਂ ਦੇ ਦਸ ਵੀਹ ਬੰਦੇ, ਸਾਰਾ ਮਹੱਲਾ ਬਿਠਾਉਣਾ ਵੀ ਦੱਸੋ ਜੀ ਕਿਹੜਾ ਕੰਮ ਤੁਹਾਡਾ ਹੈਗਾ, ਉਹ ਕੰਮ ਪਹਿਲ ਦੇ ਆਧਾਰ ਤੇ ਹੋਊਗਾ।
ਸਰ, ਤੁਸੀਂ ਦਾਅਵਾ ਕਰ ਰਹੇ ਹੋ ਵੀ ਮੈਂ ਪੈਨਸ਼ਨਾਂ ਬਹੁਤ ਲਵਾਤੀਆਂ, ਨੀਲੇ ਕਾਰਡ ਬਣਾਤੇ, ਹੋਰ ਬੜੇ ਕੰਮ ਕਰਤੇ। ਜੇ ਮੈਂ ਅੰਕੜਿਆਂ ਦੇ ਵਿੱਚ ਗੱਲ ਕਰਾਂ, ਕਿੰਨੀਆਂ ਕੁ ਪੈਨਸ਼ਨ ਲਵਾਤੀਆਂ, ਕਿੰਨੇ ਨੀਲੇ ਕਾਰਡ ਬਣਾਤੇ, ਕਿਹੜੇ ਪਰਿਵਾਰ ਸੀਗੇ ਵੀ ਜਿਨ੍ਹਾਂ ਦੀ ਤੁਸੀਂ ਬਾਂਹ ਫੜੀ ਆ?
ਤੱਗੜ ਸਾਹਿਬ, ਮਤਲਬ ਅੱਜ ਦੀ ਡੇਟ ਦੇ ਵਿੱਚ ਵੀ ਅਸੀਂ ਹਰ ਮਹੀਨੇ ਅੱਠ ਤੋਂ ਨੌ ਦਸ ਪੈਨਸ਼ਨਾਂ ਲਵਾਉਂਦੇ ਆ।
ਹੂੰ
ਅਸੀਂ ਆਪ ਕੋਲ ਕਰਦੇ ਆ, ਮਤਲਬ ਵੀ ਤੁਸੀਂ ਸਾਡੇ ਕੋਲ ਜੇ ਕਿਸੇ ਦਾ ਬੁਢਾਪਾ ਪੈਨਸ਼ਨ ਅਠਵੰਜਾ ਸਾਲ ਦੇ ਲੇਡੀਜ਼ ਹੋ ਗਏ ਜਾਂ ਪੈਂਹਠ ਸਾਲ ਦੇ ਬਜ਼ੁਰਗ ਹੋ ਗਏ, ਉਹ ਆਓ ਤੇ ਪੇਪਰ ਦਿਓ, ਅਸੀਂ ਤੁਹਾਡੇ ਪੇਪਰ ਭਰ ਕੇ ਜਮ੍ਹਾਂ ਕਰਾ ਕੇ ਤੁਹਾਡੀ ਪੰਦਰਾਂ ਸੌ ਪੈਨਸ਼ਨ ਲਵਾਈਏ।
ਹੂੰ
ਔਰ ਜਾਂ ਜੇ ਕੋਈ ਮੰਦਭਾਗੀ ਗੱਲ ਹੋਈ ਹੋਵੇ, ਜਿੱਦਾਂ ਕਿਸੇ ਦਾ ਘਰ ਵਾਲਾ ਵਿਚਾਰਾ ਪੂਰਾ ਹੋ ਗਿਆ, ਉਹਦੇ ਉਹਦੇ ਬੱਚਿਆਂ ਤੱਕ ਦੀ ਅਸੀਂ ਪੈਨਸ਼ਨ ਨਾਲ ਲਵਾਉਂਦੇ ਆ, ਕਿਉਂਕਿ ਜੇ ਇੱਕ ਇੱਕ ਲੇਡੀਜ਼ ਔਰ ਦੋ ਬੱਚੇ, ਪੰਦਰਾਂ ਸੌ ਪੰਦਰਾਂ ਸੌ ਪੰਦਰਾਂ ਸੌ ਪੈਂਤਾਲੀ ਸੌ ਰੁਪਏ ਬਣਦਾ, ਤੇ ਉਹਦੇ ਨਾਲ ਉਹਦਾ ਘਰ ਦਾ ਪਰਿਵਾਰ ਦਾ ਖਰਚਾ ਥੋੜ੍ਹਾ ਥੋੜ੍ਹਾ ਚੱਲਦਾ ਵਾ, ਹਨਾ।
ਤੇ ਨੀਲੇ ਕਾਰਡਾਂ ਦੀ ਗੱਲ ਕਰੀਏ?
ਨੀਲੇ ਕਾਰਡ ਅਸੀਂ ਕਰੋਨਾ ਟਾਈਮ ਤੇ ਨੀਲੇ ਕਾਰਡ ਮਤਲਬ ਛੇ ਸੌ ਪਰਿਵਾਰ ਆ ਸਾਡਾ ਇੱਥੇ, ਅਸੀਂ ਪੰਜ ਸੌ ਚਾਰ ਪਰਿਵਾਰਾਂ ਦੇ ਨੀਲੇ ਕਾਰਡ ਬਣਾਏ।
ਹੂੰ
ਉਹ ਤਾਂ ਬਣਾਏ ਕਿਉਂਕਿ ਉਦੋਂ ਰੋਜ਼ਗਾਰ ਘੱਟ ਗਏ ਸੀ, ਤਨਖਾਹਾਂ ਜਿਹੜੀਆਂ ਅੱਧੀਆਂ ਹੋ ਗਈਆਂ ਸੀ, ਕਿਉਂਕਿ ਲੋਕਾਂ ਦੀਆਂ ਜ਼ਰੂਰਤਾਂ ਸੀਗੀਆਂ ਉਹ ਪੂਰੀਆਂ ਨਹੀਂ ਹੁੰਦੀਆਂ ਸੀ। ਤੇ ਅਸੀਂ ਚਾਹੁੰਦੇ ਸੀ ਵੀ ਅਸੀਂ ਨੀਲੇ ਕਾਰਡ ਬਣਾਈਏ, ਲੋਕਾਂ ਨੂੰ ਫਾਇਦਾ ਦਈਏ, ਤਾਂ ਕਿ ਉਹ ਆਪਣਾ ਜਿਹੜਾ ਵਾ ਐਸਟੀਮੇਟ ਜਿਹੜਾ ਘਰ ਦਾ ਖਰਾਬ ਹੋਇਆ ਵਾ ਉਹਨੂੰ ਸੰਤੁਲਨ ਕਰ ਲੈਣ ਉਹਦਾ।
ਹੂੰ ਹੂੰ
ਉਹ ਅਸੀਂ ਉਸ ਕਰਕੇ ਉਹ ਕੀਤਾ ਵੀ ਸਾਡੇ ਜਿਹੜੇ ਵਾਰਡ ਦੇ ਲੋਕ ਆ ਉਹ ਦੁਖੀ ਨਾ ਹੋਣ, ਉਹਨਾਂ ਦੀ ਜਿਹੜੀ ਜੇਬ ਵਿੱਚੋਂ ਪੈਸੇ ਘੱਟ ਆਉਂਦੇ ਪਏ ਉਹ ਪੂਰੇ ਹੋ ਜਾਣ, ਵੀ ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਦੀ ਮਦਦ ਕਰਵਾ ਕੇ ਸਰਕਾਰ ਵੱਲੋਂ।
ਹੂੰ ਹੂੰ
ਅਸੀਂ ਆਪ ਨਹੀਂ ਮਦਦ ਕਰਦੇ, ਸਰਕਾਰ ਕਰਦੀ, ਕਿਉਂਕਿ ਅਸੀਂ ਟੈਕਸ ਦਿੰਦੇ ਹਾਂ, ਸਾਨੂੰ ਕੋਈ ਸਰਕਾਰ ਭੀਖ ਨਹੀਂ ਦਿੰਦੀ।
ਹੂੰ ਹੂੰ
ਜੇ ਅਸੀਂ ਨੀਲਾ ਕਾਰਡ ਬਣਵਾਏ ਆ ਨਾ, ਤੇ ਉਹ ਸਰਕਾਰ ਦਾ ਫਰਜ਼ ਬਣਦਾ ਸੀਗਾ ਵੀ।
ਹੂੰ ਹੂੰ ਤੇ ਆਉਣ ਵਾਲੇ ਟਾਈਮ 'ਚ ਵੀ ਮਤਲਬ ਜਿਹੜੇ ਲੋਕਾਂ ਦੀਆਂ ਪੈਨਸ਼ਨ ਰਹਿ ਗਈਆਂ ਜਾਂ ਕਾਰਡ ਰਹਿ ਗਏ, ਤੁਸੀਂ ਵਚਨਬੱਧ ਹੋ ਨਾ?
ਬਿਲਕੁਲ ਬੱਚਾ ਮਾਤਾ ਜੀ, ਅਸੀਂ ਹਰ ਵੇਲੇ ਹਰ ਵੇਲੇ ਪਬਲਿਕ ਦੇ ਨਾਲ ਆ, ਆਪਣੇ ਵਾਰਡ ਵਾਸੀਆਂ ਦੇ ਨਾਲ ਆ। ਪੈਨਸ਼ਨਾਂ ਹੋਣ, ਨੀਲੇ ਕਾਰਡ ਹੋਣ ਜਾਂ ਆਯੁਸ਼ਮਾਨ ਕਾਰਡ ਹੋਣ ਜਾਂ ਸਵਰਮ ਕਾਰਡ ਹੋਣ, ਜੋ ਵੀ ਸਹੂਲਤਾਂ ਸਰਕਾਰ ਵੱਲੋਂ ਆਉਂਦੀਆਂ, ਕੇਂਦਰ ਸਰਕਾਰ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ, ਪਹਿਲਾ ਸਾਡਾ ਫਰਜ਼ ਵਾ ਵੀ ਅਸੀਂ ਵਾਰਡ ਨੰਬਰ ਪੰਦਰਾਂ ਦੇ ਜਿਹੜੇ ਮੇਰੇ ਪਰਿਵਾਰ ਦੇ ਮੈਂਬਰ ਆ, ਜਿਹੜੇ ਪੰਦਰਾਂ ਨੰਬਰ ਵਾਰਡ ਦੇ ਨਿਵਾਸੀ ਆ, ਉਹਨਾਂ ਦੀ ਮਦਦ ਕੀਤੀ ਜਾਵੇ, ਉਹਨਾਂ ਦੇ ਜੋ ਸਹੂਲਤਾਂ ਉਹਨਾਂ ਨੂੰ ਮੁਹੱਈਆ ਹੋਣ ਉਹ ਮਿਲਣ। ਤੇ ਉਹ ਵੱਧ ਤੋਂ ਵੱਧ ਸਾਡਾ ਜਿਹੜਾ ਵਾਰਡ ਆ ਪੰਦਰਾਂ ਨੰਬਰ ਵਾਰਡ ਆਉਣ ਵਾਲੇ ਸਮੇਂ ਵਿੱਚ ਫਗਵਾੜੇ ਦਾ ਦਿੱਖ ਦਾ ਕੇਂਦਰ ਬਣੇ, ਵੀ ਉਹ ਇਹੋ ਜਿਹਾ ਸੋਹਣਾ ਬਣਾਈਏ ਵੀ ਜਿੰਨਾ ਪੂਰੇ ਫਗਵਾੜੇ ਵਿੱਚ ਸਾਡੇ ਵਾਰਡ ਨੰਬਰ ਪੰਦਰਾਂ ਦੀ ਤਾਰੀਫ ਹੋਵੇ ਵੀ ਵਾਰਡ ਵਿੱਚ ਜਾਂਦੇ ਆ ਤਾਂ ਪਤਾ ਲੱਗਦਾ ਵੀ ਸੜਕਾਂ ਜਾਂ ਸੋਨੇ ਦੀਆਂ ਲੱਗੀਆਂ ਹੋਈਆਂ।
ਹੂੰ ਹੂੰ ਸੋ ਫਗਵਾੜਾ ਦੇ ਵਿੱਚ ਵਾਰਡ ਤਾਂ ਪੰਜਾਹ ਆ, ਪਰ ਪੰਜਾਹ ਵਾਰਡਾਂ ਦੇ ਵਿੱਚ ਇਹ ਪਹਿਲੇ ਅਜਿਹੇ ਲੀਡਰ ਦਿਸੇ ਆ ਜਿਨ੍ਹਾਂ ਨੇ ਕਿਹਾ ਕਿ ਲਗਭਗ ਵਾਰਡ ਦੇ ਵਿੱਚ ਨੱਬੇ ਪਰਸੈਂਟ ਲੋਕਾਂ ਦੀਆਂ ਪੈਨਸ਼ਨ ਲਾਤੀਆਂ, ਚਾਹੇ ਨੀਲੇ ਕਾਰਡ ਲਾਤੇ। ਜੇ ਇੱਥੇ ਇਹਨਾਂ ਦਾ ਇੱਕ ਇਹ ਵੀ ਗੱਲ ਹੈਗੀ ਆ ਵੀ ਅੱਧੀ ਰਾਤ ਵੀ ਜੇ ਲੋੜ ਪੈ ਜਾਵੇ ਤਾਂ ਗੁਰਜੀਤ ਪਾਲ ਵਾਲੀਆ ਲੋਕਾਂ ਦੇ ਹੱਕ 'ਚ ਖੜਾ ਦਿਖਾਈ ਦਿੰਦਾ ਹੈਗਾ। ਤੇ ਲੋਕ ਚਾਹੁੰਦੇ ਕੀ ਹੁੰਦੇ ਆ ਕੌਂਸਲਰ ਤੋਂ? ਬਈ ਸਾਡੇ ਈਜ਼ੀ ਟੂ ਰੀਚ ਹੋਵੇ, ਸਾਨੂੰ ਲੋੜ ਪਵੇ ਤਾਂ ਸਾਡੇ ਕੋਲ ਆ ਜਾਵੇ। ਇੱਕ ਸਾਊ ਸ਼ਕਲ ਹੈਗੀ ਆ, ਸਾਊ ਸੁਭਾਅ ਹੈਗਾ ਆ, ਮਿਲਵਰਤਨ ਹੈਗਾ, ਲੋਕਾਂ ਦੇ ਨਾਲ ਖੜਨ ਦਾ ਇਹ ਦਾਅਵਾ ਕਰ ਰਹੇ ਆ। ਤੇ ਦੂਜੇ ਪਾਸੇ ਜਦੋਂ ਅਸੀਂ ਸਰਵੇ ਕਰਦੇ ਆ, ਵਾਰਡ ਦੇ ਵਿੱਚ ਜਾਂਦੇ ਆ, ਤੇ ਲੋਕੀ ਵੀ ਕਾਫੀ ਇਹਨਾਂ ਨੂੰ ਥੰਬਸ ਅਪ ਦੇ ਰਹੇ ਆ ਵੀ ਤੁਸੀਂ ਲੱਗੇ ਰਹੋ, ਵੀ ਅਸੀਂ ਵੋਟਾਂ ਤੁਹਾਨੂੰ ਪਾ ਦੇਣੀਆਂ। ਜਦੋਂ ਇਹ ਜਾ ਕੇ ਵੋਟ ਦੀ ਮੰਗ ਕਰਦੇ ਆ, ਬਿਠਾ ਵੀ ਰਹੇ ਆ ਸਾਰੇ ਪਰਿਵਾਰਾਂ ਦੇ ਪਰਿਵਾਰ। ਇੱਕ ਗੱਲ ਵਾਲੀਆ ਸਾਹਿਬ ਦੇਖਣ ਨੂੰ ਇਹ ਮਿਲੀ ਆ, ਪ੍ਰਚਾਰ ਤਾਂ ਤੁਸੀਂ ਕਰ ਰਹੇ ਹੋ, ਤੁਸੀਂ ਕਿਸੇ ਕੋਲ ਜਾਂਦੇ ਹੋ, ਪਰ ਇਹਦੇ ਆਪ ਮੁਹਾਰੇ ਲੇਡੀਜ਼ ਦੇ ਵਿੱਚ ਬੜਾ ਉਤਸ਼ਾਹ ਆ। ਉਹ ਕਹਿੰਦੇ ਵੀ ਸਾਨੂੰ ਵਾਲੀਆ ਸਾਹਿਬ ਕਹਿਣ ਆਉਣ ਜਾਂ ਨਾ ਕਹਿਣ, ਉਹ ਗਾਹਾਂ ਦੀ ਗਾਹਾਂ ਹੋਰ ਲੋਕਾਂ ਨੂੰ ਜੋੜ ਰਹੇ ਆ।
ਕਿਉਂਕਿ ਅਹ, ਜਿਹੜੀਆਂ ਲੇਡੀਜ਼ ਹੈਗੀਆਂ ਉਹ ਮੇਰੀਆਂ ਭੈਣਾਂ ਵਾਂ, ਮਾਤਾਵਾਂ ਵਾਂ ਮੇਰੀ, ਹਨਾ, ਤੇ ਮੇਰੀ ਵਾਈਫ ਆ ਪਰਮਜੀਤ ਕੌਰ ਵਾਲੀਆ, ਜਦੋਂ ਉਹ ਉਹਨਾਂ ਕੋਲ ਘਰ ਆਉਂਦੇ ਤਾਂ ਉਹ ਪੂਰਾ ਉਹਨਾਂ ਨੂੰ ਸਤਿਕਾਰ ਦਿੰਦੇ ਆ। ਐਉਂ ਨਹੀਂ ਵੀ ਗੇਟ ਹੀ ਨਹੀਂ ਖੋਲ੍ਹਣਾ ਆਪਾਂ ਪੰਦਰਾਂ ਮਿੰਟ ਅੱਧਾ ਘੰਟਾ, ਇੱਕ ਬੈਲ ਵੱਜੀ ਨਹੀਂ, ਅੱਵਲ ਤਾਂ ਜਿਹੜਾ ਵਾਰਡ ਦਾ ਨਿਵਾਸੀ ਉਹਨੂੰ ਬੈਲ ਮਾਰਨ ਦੀ ਲੋੜ ਨਹੀਂ, ਉਹ ਸਿੱਧਾ ਅੰਦਰ ਆਵੇ।
ਹੂੰ ਹੂੰ ਹੂੰ
ਸਾਡੇ ਘਰ ਦੇ ਵਿੱਚ ਕੋਈ ਇਦਾਂ ਦਾ ਨਹੀਂ ਹੈਗਾ ਵੀ ਅਸੀਂ ਕੋਈ ਬੈਠੇ ਆ ਵੀ ਉਹ ਆ ਗਏ। ਜਦੋਂ ਆਏ ਸਾਡੇ ਲਈ ਸਤਿਕਾਰਯੋਗ ਆ, ਕਿਉਂਕਿ ਘਰ ਦਾ ਮੈਂਬਰ ਡੋਰ ਤੇ ਬੈਲ ਨਹੀਂ ਖੜਕਾਉਂਦਾ, ਘਰ ਦਾ ਮੈਂਬਰ ਬੂਹਾ ਖੋਲ੍ਹਦਾ ਤੇ ਸਿੱਧਾ ਅੰਦਰ।
ਹੂੰ ਸੋ ਬਾਕੀ ਜੀ ਇਹ ਪਹਿਲੇ ਉਮੀਦਵਾਰ ਹੈਗੇ ਆ ਜੋ ਇਲੈਕਸ਼ਨ ਲੜ ਰਹੇ ਆ, ਕਹਿੰਦੇ ਵੀ ਕੁੰਡਾ ਨਾ ਖੜਕਾ, ਸਿੱਧਾ ਹੀ ਅੰਦਰ ਆ। ਮਤਲਬ ਜਿਨ੍ਹਾਂ ਨੂੰ ਲੋੜ ਆ ਕਿਸੇ ਵੇਲੇ ਵੀ ਤੜਕੇ ਆ ਜਾਓ, ਦੁਪਹਿਰੇ ਆ ਜਾਓ, ਰਾਤ ਨੂੰ ਆ ਜਾਓ। ਇਹੋ ਜਿਹੇ ਜਿਹੜੇ ਕੌਂਸਲਰ ਦੀ ਲੋੜ ਹਰ ਬੰਦੇ ਨੂੰ ਹੁੰਦੀ ਆ। ਹਰ ਬੰਦਾ ਚਾਹੁੰਦਾ ਵੀ ਸਾਨੂੰ ਇਹੋ ਜਿਹਾ ਕੌਂਸਲਰ ਹੋਵੇ ਸਾਡੇ ਦੁੱਖ ਦੇ ਸੁੱਖ ਦੇ ਵਿੱਚ ਨਾਲ ਖੜੇ, ਚਾਹੇ ਖੁਸ਼ੀ ਦਾ ਟਾਈਮ ਹੋਵੇ ਚਾਹੇ ਗਮੀ ਦਾ ਟਾਈਮ ਹੋਵੇ। ਹਰ ਵਾਰ ਇਹ ਜਾ ਰਹੇ ਆ ਤੇ ਕਾਫੀ ਵੱਡਾ ਰਿਕਾਰਡ ਹੈਗਾ ਪਿਛਲੇ ਪੰਦਰਾਂ ਸਾਲਾਂ ਦਾ। ਤੇ ਦਾਅਵੇ ਇਹਨਾਂ ਦੇ ਬੜੇ ਵੱਡੇ ਆ ਵੀ ਅਸੀਂ ਕੰਮ ਕਰਾਏ ਆ, ਕੰਮ ਕਰਾਵਾਂਗੇ ਵੀ। ਹੁਣ ਦੇਖਣਾ ਇਹ ਆ ਵੀ ਇੱਕੀ ਦਸੰਬਰ ਨੂੰ ਇਸ ਵਾਰਡ ਨੰਬਰ ਪੰਦਰਾਂ ਦਾ ਰਿਜ਼ਲਟ ਕੀ ਆਉਂਦਾ ਹੈਗਾ। ਕੈਮਰਾਮੈਨ ਸੁਖਨੰਦਨ ਸਿੰਘ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv ਫਗਵਾੜਾ।